ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ Email I D preetnamausa at gmail dot com।
ਇਸ ਵੇਲੇ ਦੀ ਵੱਡੀ ਖਬਰ, ਡੇਰਾ ਸੱਚਾ ਸੌਦਾ ਮੁਖੀ ਰਾਮ ਰਹੀਮ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਡੇਰਾ ਮੁਖੀ ਤੇ ਚਾਰ ਹੋਰ ਨੂੰ ਕਤਲ ਮਾਮਲੇ 'ਚ ਬਰੀ ਕਰ ਦਿੱਤਾ ਹੈ। ਰਜਤ ਕੁਮਾਰ ਕਤਲ ਮਾਮਲੇ 'ਚ ਪੰਜ ਦੋਸ਼ੀਆਂ ਨੂੰ ਬਰੀ ਕੀਤਾ ਹੈ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਸੀਬੀਆਈ ਕੋਰਟ ਦੇ ਫੈਸਲੇ ਨੂੰ ਰੱਦ ਕਰਦੇ ਹੋਏ ਇਹ ਫੈਸਲਾ ਸੁਣਾਇਆ ਹੈ। ਦਰਅਸਲ ਰਾਮ ਰਹੀਮ ਨੇ ਸੀਬੀਆਈ ਕੋਰਟ ਦੇ ਫੈਸਲੇ ਖਿਲਾਫ ਹਾਈ ਕੋਰਟ 'ਚ ਅਪੀਲ ਕੀਤੀ ਸੀ। ਸੀਬੀਆਈ ਨੇ ਰਜਤ ਕੁਮਾਰ ਤੇ ਕਤਲਕਾਂਡ 'ਚ ਦੋ ਹਜ਼ਾਰ ਇੱਕੀ 'ਚ ਡੇਰਾ ਮੁਖੀ ਰਾਮ ਰਹੀਮ ਸਮੇਤ ਪੰਜ ਦੋਸ਼ੀਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਸੀ। ਸਾਲ ਦੋ ਹਜ਼ਾਰ ਦੋ 'ਚ ਡੇਰੇ ਦੇ ਪ੍ਰਬੰਧਕ ਕਮੇਟੀ ਦੇ ਮੈਂਬਰ ਰਣਜੀਤ ਸਿੰਘ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਸੀ। ਡੇਰਾ ਪ੍ਰਬੰਧਕ ਨੂੰ ਸ਼ੱਕ ਸੀ ਕਿ ਰਣਜੀਤ ਸਿੰਘ ਨੇ ਸਾਧਵੀ ਜਿਨਸੀ ਸ਼ੋਸ਼ਣ ਦੀ ਗੁੰਮਨਾਮ ਚਿੱਠੀ ਆਪਣੀ ਭੈਣ ਤੋਂ ਲਿਖਵਾਈ ਸੀ। ਪੁਲਿਸ ਜਾਂਚ ਤੋਂ ਅਸੰਤੁਸ਼ਟ ਰਜਤ ਸਿੰਘ ਨੇ ਪੁੱਤ ਨੇ ਦੋ ਹਜ਼ਾਰ ਤਿੰਨ 'ਚ ਹਾਈ ਕੋਰਟ 'ਚ ਪਟੀਸ਼ਨ ਦਾਇਰ ਕਰਕੇ ਸੀਬੀਆਈ ਜਾਂਚ ਦੀ ਮੰਗ ਕੀਤੀ ਸੀ। ਇਸ ਤੋਂ ਬਾਅਦ ਮਾਮਲਾ ਸੀਬੀਆਈ ਨੂੰ ਸੌਂਪਿਆ ਗਿਆ ਤੇ ਦੋ ਹਜ਼ਾਰ ਇੱਕੀ 'ਚ ਰਾਮ ਰਹੀਮ ਸਮੇਤ ਪੰਜ ਆਰੋਪੀਆਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ। ਇਸ ਮਾਮਲੇ 'ਚ ਦੋ ਹਜ਼ਾਰ ਸੱਤ 'ਚ ਕੋਰਟ ਨੇ ਦੋਸ਼ੀਆਂ ਦੇ ਦੋਸ਼ ਤੈਅ ਕੀਤੇ ਗਏ ਨੇ। ਦੱਸਣਯੋਗ ਹੈ ਕਿ ਗੁਰਮੀਤ ਰਾਮ ਰਹੀਮ ਆਪਣੀਆਂ ਸਾਧਵੀਆਂ ਨਾਲ ਜਬਰ ਜਨਾਹ ਦੇ ਦੋਸ਼ 'ਚ ਵੀਹ ਸਾਲ ਦੀ ਜੇਲ੍ਹ ਦੀ ਸਜ਼ਾ ਕੱਟ ਰਿਹਾ ਹੈ। ਦੋ ਹਜ਼ਾਰ ਇੱਕੀ 'ਚ ਡੇਰਾ ਮੁਖੀ ਨੂੰ ਚਾਰ ਹੋਰ ਲੋਕਾਂ ਨਾਲ ਡੇਰਾ ਪ੍ਰਬੰਧਕ ਰਣਜੀਤ ਸਿੰਘ ਤੇ ਕਤਲ ਦੀ ਸਾਜ਼ਿਸ਼ ਰਚਣ ਲਈ ਵੀ ਦੋਸ਼ੀ ਠਹਿਰਾਇਆ ਗਿਆ ਸੀ।
ਅੰਕਲ, ਉਨੱਤੀ ਤਰੀਕ ਨੂੰ ਸਿੱਧੂ ਦਾ ਗੀਤ ਵੀ ਆ ਰਿਹਾ ਤੇ ਬਰਸੀ ਵੀ ਹੈ, ਕੀ ਪ੍ਰੋਗਰਾਮ ਹੈ ਤੇ ਕਿਵੇਂ ਦੇਖਦੇ ਹੋ ਜਿਹੜਾ ਗੀਤ ਆ ਰਿਹਾ?
ਸਿੱਧੂ ਦਾ ਗੀਤ ਆ ਰਿਹਾ?
ਹਾਂ, ਸਟੈਫ ਲੈਂਡਨ ਦੇ ਨਾਲ।
ਨਹੀਂ, ਉਹ ਸਾਡਾ ਗੀਤ ਨਹੀਂ ਹੈ ਵੈਸੇ, ਉਹਦੇ 'ਚ ਉਹਦਾ ਕਲੈਬ ਉਹਦੀ ਹੈਗੀ ਹੈ। ਉਹ ਗੀਤ ਉਹ ਕੁੜੀ ਦਾ ਹੈ, ਯੂਕੇ ਵਾਲੀ ਦਾ, ਸਟੈਫ ਲੰਡਨ ਦਾ। ਤਾਂ ਗੀਤ ਤਾਂ ਨਹੀਂ ਹੈ ਸਾਡਾ, ਵੈਸੇ ਉਹਦੀ ਸਾਡੀ ਹਿੱਸੇਦਾਰੀ ਹੈਗੀ ਉਹਦੇ 'ਚ।
ਤੇ ਬਰਸੀ ਦਾ ਕੀ ਸਮਾਗਮ ਹੈ, ਕੀ ਅਪੀਲ ਕਰੋਗੇ?
ਬਰਸੀ ਦਾ ਬਹੁਤ ਸਿੰਪਲ ਪ੍ਰੋਗਰਾਮ ਹੈ। ਇਸ ਵਾਰ ਅਸੀਂ ਬਾਹਰੋਂ ਜਿਹੜੀ ਸੰਗਤ ਨੂੰ ਅਪੀਲ ਕੀਤੀ ਸੀ ਵੀ ਚਲੋ ਨਾ ਆਇਆ ਜਾਵੇ, ਕਿਉਂਕਿ ਵੋਟਾਂ ਦਾ ਟਾਈਮ ਹੈ ਤੇ ਤੀਹ ਨੂੰ ਜਾਬਤਾ ਲੱਗ ਜੂਗਾ, ਤਾਂ ਅਸੀਂ ਇਲੈਕਸ਼ਨ ਦੇ ਦੇਖਦੇ ਹੋਏ ਸਿੰਪਲ ਪ੍ਰੋਗਰਾਮ ਰੱਖਿਆ ਆਪਦੇ ਪਿੰਡ ਪੱਧਰ ਦਾ। ਸਹਿਜ ਪਾਠ ਸਾਹਿਬ ਜਿਹੜੇ ਨੇ ਅਸੀਂ ਪ੍ਰਕਾਸ਼ ਕਰਾਏ ਹੋਏ ਨੇ, ਬਸ ਕੇਵਲ ਉਹਨਾਂ ਦਾ ਦਸ ਦਸ ਸਾਢੇ ਦਸ ਵਜੇ ਭੋਗ ਪਾ ਕੇ ਸਮਾਪਤ ਕਰ।
ਬਾਕੀ ਸੰਗਤਾਂ ਨੂੰ ਕੀ ਅਪੀਲ ਕਰੋਗੇ ਜਿਹੜੇ ਆਉਣ ਦੀ ਕੋਸ਼ਿਸ਼ ਕਰਨਗੇ ਜਾਂ ਮਤਲਬ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਕੀ ਕਹੋਗੇ?
ਮੈਂ ਉਹਨਾਂ ਨੂੰ ਕਿਹਾ ਵੀ ਬੇਟਾ, ਇਸ ਵਾਰ ਉਹਨੂੰ ਚਾਹੁਣ ਵਾਲੇ ਦੂਰ ਦੁਰਾਡੇ ਤੋਂ ਨਾ ਆਉਣ, ਇਹ ਕੇਵਲ ਤੇ ਕੇਵਲ ਪਿੰਡ ਦਾ ਪ੍ਰੋਗਰਾਮ ਛੋਟਾ ਰੱਖਿਆ। ਬਾਕੀ ਕਈ ਜਗ੍ਹਾ ਦੇ ਉੱਤੇ ਨਿਊਜ਼ੀਲੈਂਡ, ਆਸਟ੍ਰੇਲੀਆ, ਸ਼ਾਇਦ ਇੱਧਰ ਹੋਰ ਵੀ ਕਈ ਪਿੰਡਾਂ 'ਚੋਂ ਮੈਨੂੰ ਮੈਸੇਜ ਆਏ ਨੇ, ਤਾਂ ਵੱਖ ਵੱਖ ਜਗ੍ਹਾ ਦੇ ਉੱਤੇ ਵੀ ਮਨਾਈ ਜਾ ਰਹੀ ਹੈ ਨਾ। ਜਿਹੜਾ ਤੁਹਾਨੂੰ ਨੇੜੇ ਪੈਂਦਾ ਉੱਥੇ ਆਪਣਾ ਆਪਣੀ ਅਰਦਾਸ ਆਪਣੀ ਕਰ ਸਕਦੇ ਹੋ।
ਅਯੋਧਿਆ ਜਾਣ ਵਾਲੇ ਸ਼ਰਧਾਲੂਆਂ ਲਈ ਅਹਿਮ ਖਬਰ। ਜੀ ਹਾਂ, ਰਾਮ ਮੰਦਰ 'ਚ ਫੋਨ ਲਿਜਾਣ ਤੇ ਪਾਬੰਦੀ ਲੱਗ ਗਈ ਹੈ।
ਜੇਕਰ ਤੁਸੀਂ ਅਯੋਧਿਆ 'ਚ ਰਾਮ ਲੱਲਾ ਦੇ ਦਰਸ਼ਨ ਕਰਨ ਦੀ ਯੋਜਨਾ ਬਣਾ ਰਹੇ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ। ਰਾਮ ਮੰਦਰ ਟਰਸਟ ਨੇ ਮੰਦਰ 'ਚ ਮੋਬਾਈਲ ਫੋਨ ਤੇ ਪੂਰਨ ਪਾਬੰਦੀ ਲਗਾਉਣ ਦਾ ਫੈਸਲਾ ਕੀਤਾ ਹੈ। ਜਾਣਕਾਰੀ ਦਿੰਦੇ ਹੋਏ ਮੰਦਰ ਦੇ ਟਰਸਟੀ ਅਨਿਲ ਮਿਸ਼ਰਾ ਨੇ ਦੱਸਿਆ ਕਿ ਇਹ ਫੈਸਲਾ ਸ਼ਰਧਾਲੂਆਂ ਦੀ ਸੁਰੱਖਿਆ ਅਤੇ ਸਹੂਲਤ ਨੂੰ ਧਿਆਨ 'ਚ ਰੱਖਦੇ ਹੋਏ ਲਿਆ ਗਿਆ ਹੈ। ਇਸ ਫੈਸਲੇ ਨੂੰ ਟਰਸਟ ਨੇ ਸਮੂਹ ਰਾਮ ਭਗਤਾਂ ਨੂੰ ਇਸ ਫੈਸਲੇ ਦਾ ਸਨਮਾਨ ਕਰਨ ਦੀ ਅਪੀਲ ਕੀਤੀ ਹੈ। ਉਹਨਾਂ ਸ਼ਰਧਾਲੂਆਂ ਨੂੰ ਅਪੀਲ ਕੀਤੀ ਹੈ ਕਿ ਉਹ ਰਾਮ ਮੰਦਰ ਕੰਪਲੈਕਸ ਵਿੱਚ ਕਲੋਜ਼ ਰੂਮ ਦੀ ਸਹੂਲਤ ਦੀ ਵਰਤੋਂ ਕਰਨ ਅਤੇ ਵਿਵਸਥਾ ਬਣਾਈ ਰੱਖਣ ਵਿੱਚ ਸਹਿਯੋਗ ਕਰਨ। ਜਾਣਕਾਰੀ ਦਿੰਦੇ ਹੋਏ ਮੰਦਰ ਦੇ ਟਰਸਟੀ ਅਨਿਲ ਮਿਸ਼ਰਾ ਨੇ ਦੱਸਿਆ ਕਿ ਟਰਸਟ ਵੱਲੋਂ ਸ਼ਰਧਾਲੂਆਂ ਦੀ ਸੁਰੱਖਿਆ ਅਤੇ ਸਹੂਲਤਾਂ ਨੂੰ ਧਿਆਨ 'ਚ ਰੱਖਦੇ ਹੋਏ ਇਹ ਫੈਸਲਾ ਲਿਆ ਗਿਆ ਹੈ। ਉਹਨਾਂ ਕਿਹਾ ਕਿ ਅਹਾਤੇ ਵਿੱਚ ਮੋਬਾਈਲ ਰੱਖਣ ਦੀ ਪੂਰੀ ਸਹੂਲਤ ਹੈ। ਸਾਡੇ ਕੋਲ ਕਿਸੇ ਵੀ ਕੀਮਤੀ ਵਸਤੂ ਨੂੰ ਸੁਰੱਖਿਅਤ ਰੱਖਣ ਲਈ ਪੂਰੇ ਪ੍ਰਬੰਧ ਨੇ। ਸਮੂਹ ਸੰਗਤਾਂ ਨੂੰ ਇਹਨਾਂ ਸਹੂਲਤਾਂ ਦਾ ਲਾਭ ਉਠਾਉਣਾ ਚਾਹੀਦਾ ਹੈ। ਵਿਵਸਥਾ ਨੂੰ ਕਾਇਮ ਰੱਖਣ ਵਿੱਚ ਸਹਿਯੋਗ ਕਰਨਾ ਚਾਹੀਦਾ ਹੈ। ਅਯੋਧਿਆ ਵਿੱਚ ਰਾਮ ਜਨਮ ਭੂਮੀ ਰਵਾਇਤੀ ਨਗਰ ਸ਼ੈਲੀ ਵਿੱਚ ਬਣੀ ਹੈ। ਪ੍ਰਸਿੱਧ ਮੂਰਤੀਕਾਰ ਅਰੁਣ ਯੋਗੀਰਾਜ ਦੁਆਰਾ ਤਿਆਰ ਕੀਤੀ ਰਾਮਲੀਲਾ ਦੀ ਇਕਵੰਜਾ ਇੰਚ ਉੱਚੀ ਮੂਰਤੀ ਨੂੰ ਬਾਈ ਜਨਵਰੀ ਨੂੰ ਪਵਿੱਤਰ ਕੀਤਾ ਗਿਆ ਸੀ, ਜਿਸ ਦੀਆਂ ਸਾਰੀਆਂ ਰਸਮਾਂ ਪੀਐਮ ਮੋਦੀ ਨੇ ਕੀਤੀਆਂ ਸਨ। ਰਾਮ ਮੰਦਰ ਟਰਸਟ ਦੇ ਜਨਰਲ ਸਕੱਤਰ ਚੰਪਤ ਰਾਏ ਨੇ ਦੱਸਿਆ ਕਿ ਮੰਦਰ ਦੇ ਆਲੇ ਦੁਆਲੇ ਚੌਦਾਂ ਫੁੱਟ ਚੌੜੀ ਕੰਧ ਬਣਾਉਣ ਦਾ ਐਲਾਨ ਕੀਤਾ ਗਿਆ ਹੈ। ਪਾਰਕੋਟਾਂ ਇੱਕ ਤਰ੍ਹਾਂ ਦੀ ਸੁਰੱਖਿਆ ਦੀਵਾਰ ਹੈ, ਜਿਸ ਨੂੰ ਜਲਦੀ ਹੀ ਬਣਾਇਆ ਜਾਵੇਗਾ। ਉਹਨਾਂ ਕਿਹਾ ਕਿ ਭਗਵਾਨ ਭੋਲੇਨਾਥ ਤੋਂ ਲੈ ਕੇ ਹਨੂਮਾਨ ਜੀ ਤੱਕ ਛੇ ਹੋਰ ਮੰਦਰ ਬਣਾਏ ਜਾਣਗੇ। ਮੰਦਰ ਦੇ ਮੁਕੰਮਲ ਹੋਣ ਤੋਂ ਬਾਅਦ ਪੱਚੀ ਹਜ਼ਾਰ ਸ਼ਰਧਾਲੂ ਇੱਕੋ ਸਮੇਂ ਇਸ ਦੇ ਦਰਸ਼ਨ ਕਰਨ ਲਈ ਆ ਸਕਦੇ ਨੇ। ਦੁਬਾਰਾ ਫਿਰ ਦੱਸ ਦਿੰਦੇ ਹਾਂ, ਜੇਕਰ ਤੁਸੀਂ ਅਯੋਧਿਆ 'ਚ ਰਾਮ ਲੱਲਾ ਦਰਸ਼ਨ ਕਰਨ ਦੀ ਯੋਜਨਾ ਬਣਾ ਰਹੇ ਹੋ ਤਾਂ ਇਹ ਖਬਰ ਤੁਹਾਡੇ ਲਈ ਖਾਸ ਹੈ। ਰਾਮ ਮੰਦਰ ਟਰਸਟ ਤੇ ਮੰਦਰ 'ਚ ਮੋਬਾਈਲ ਫੋਨ ਤੇ ਪੂਰਨ ਪਾਬੰਦੀ ਲਗਾਉਣ ਦਾ ਫੈਸਲਾ ਕੀਤਾ ਹੈ। ਜਾਣਕਾਰੀ ਦਿੰਦੇ ਹੋਏ ਮੰਦਰ ਦੇ ਟਰਸਟੀ ਅਨਿਲ ਮਿਸ਼ਰਾ ਨੇ ਦੱਸਿਆ ਕਿ ਇਹ ਫੈਸਲਾ ਸ਼ਰਧਾਲੂਆਂ ਦੀ ਸੁਰੱਖਿਆ ਅਤੇ ਸਹੂਲਤਾਂ ਨੂੰ ਧਿਆਨ 'ਚ ਰੱਖਦੇ ਹੋਏ ਲਿਆ ਗਿਆ। ਇਸ ਫੈਸਲੇ ਨੂੰ ਲੈ ਕੇ ਟਰਸਟ ਨੇ ਸਮੂਹ ਰਾਮ ਭਗਤਾਂ ਨੂੰ ਇਸ ਫੈਸਲੇ ਦਾ ਸਨਮਾਨ ਕਰਨ ਦੀ ਅਪੀਲ ਵੀ ਕੀਤੀ ਹੈ। ਉਹਨਾਂ ਸ਼ਰਧਾਲੂਆਂ ਨੂੰ ਅਪੀਲ ਕੀਤੀ ਹੈ ਕਿ ਉਹ ਰਾਮ ਮੰਦਰ ਕੰਪਲੈਕਸ ਵਿੱਚ ਕਲੋਜ਼ ਰੂਮ ਦੀ ਸਹੂਲਤ ਦੀ ਵਰਤੋਂ ਕਰਨ ਅਤੇ ਵਿਵਸਥਾ ਬਣਾਈ ਰੱਖਣ ਵਿੱਚ ਸਹਿਯੋਗ ਕਰਨ।
ਚਾਲੀ ਸੌ ਪੰਜ ਪੰਜ ਹਜ਼ਾਰ ਰੁਪਏ ਲੱਗਦਾ ਪਿਆ ਲਾਇਸੈਂਸ ਤੇ। ਹਜੇ ਅੱਗੇ ਅੱਗੇ ਦੇਖੋ ਤੁਹਾਡਾ ਹਾਲ ਕੀ ਹੋਣਾ ਵਾ। ਹਜੇ ਚੱਲੀ ਤੇ ਜਾਓ, ਅੱਗੇ ਕੀ ਹੋਣਾ ਵਾ। ਇਹ ਮੋਦੀ ਸਰਕਾਰ ਹੈ। ਫਿਰ ਉਸ ਤੋਂ ਬਾਅਦ ਕਰਾਂਗੇ ਮੋਦੀ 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 ਮੋਦੀ।
ਨਹੀਂ, ਮ- ਪੰਜਾਬ ਦੇ ਵਿੱਚ ਤਾਂ ਸਰ ਭ- Bhagwant Maan ਜੀ ਦੇ ਅ, ਆਮ ਆਦਮੀ ਪਾਰਟੀ ਦੇ ਸਰਕਾਰ।
ਉਹ ਸਾਰੀ ਸ- ਉੱਪਰ ਦੀ ਸਰਕਾਰ। ਜੇ ਮੈਂ Bhagwant Maan ਵਾਂਗੂ ਹੁੰਦਾ, ਮੈਂ ਜਿੰਨੇ ਟੂਲ ਟੈਕਸ ਸਾਰਿਆਂ ਨੂੰ ਮਾਫ ਕਰ ਦੇਣੇ ਸੀਗੇ ਔਰ ਸਾਰਿਆਂ ਨੂੰ ਹਜ਼ਾਰ ਹਜ਼ਾਰ ਰੁਪਏ ਜਨਾਨੀਆਂ ਨੂੰ ਦੇ ਦੇਣਾ ਸੀ।
ਤੁਸੀਂ ਟੋਲ ਟੈਕਸ ਮਾਫ ਕਰਨ ਦੀ ਕਰ ਕਰ ਰਹੇ ਹੋ ਤਾਂ Bhagwant Maan ਜੀ ਨੇ ਤਾਂ ਕਈ ਤਾਂ ਟੋਲ ਪਲਾਜ਼ਾ ਬੰਦ ਵੀ ਕਰਵਾਏ ਨੇ।
ਚੰਗੀ ਗੱਲ ਹੈ ਜੀ।
ਉਹਦੇ ਬਾਰੇ ਕੀ ਕਹੋ?
ਜਿਹੜਾ ਲੁਧਿਆਣਾ ਦਾ ਟੂਲ ਟੈਕਸ ਸਭ ਤੋਂ ਮਹਿੰਗਾ, ਉਹ ਬੰਦ ਕਰਾਓ, ਘੱਟ ਕਰਾਓ, ਪੰਜਾਹ ਰੁਪਏ ਕਰਾਓ।
ਅੱਛਾ ਜੀ।
ਉਹ ਇੰਨਾ ਮਹਿੰਗਾ ਕਿਉਂ?
ਨਹੀਂ, ਬੰਦ ਕਰਾਓ ਜਾਂ ਰੇਟ ਘੱਟ ਕਰਾਓ, ਤੁਹਾਡਾ ਮੁੱਦਾ ਕੀ ਹੈ?
ਪੰਜਾਹ ਰੁਪਏ ਕਰਾਓ, ਪੰਜਾਹ ਰੁਪਏ ਕਰਾਓ, ਤਾਂ ਕਿ ਪੰਜਾਹ ਰੁਪਏ ਦੇਣ ਲੱਗੇ ਕਿਸੇ ਨੂੰ ਚੁੱਭੇ ਨਾ, ਤੁਹਾਨੂੰ ਵੀ ਨਹੀਂ ਚੁੱਭੂਗਾ।
ਨੀਟੂ ਸ਼ਟਰਾਂ ਵਾਲੇ ਜੀ, ਅ, ਤੁਹਾਨੂੰ ਕੀ ਲੱਗਦਾ ਆਪਾਂ ਕਿੰਨੀਆਂ ਇਸ ਵਾਰੀ ਵੋਟਾਂ ਪਿਛਲੀ ਵਾਰ ਨਾਲੋਂ ਲਿਜਾ ਸਕਦੇ?
ਦੇਖੋ, ਕੁਛ ਨਹੀਂ ਕਹਿ ਸਕਦੇ। ਜਨਤਾ ਦੀ ਜਨਤਾ ਚਾਹੇ ਬੰਦਾ ਅਰਸ਼ ਤੇ, ਬ- ਜਨਤਾ ਚਾਹੇ ਬੰਦਾ ਪਾਏ।
ਨੀਟੂ ਸ਼ਟਰਾਂ ਵਾਲੇ ਜੀ, ਇਹਦਾ ਬਹੁਤ ਸਾਰੀਆਂ ਜਦੋਂ ਖਬਰਾਂ ਲੱਗਦੀਆਂ, ਬਹੁਤ ਸਾਰੇ ਤੁਹਾਡੇ ਖਿਲਾਫ ਨੈਗੇਟਿਵ ਕਮੈਂਟ ਵੀ ਆਉਂਦੇ ਨੇ, ਉਹਦੇ
ਕਰ ਦਿੰਦੇ ਆ। ਮੇਰੇ ਬਰਾਬਰ ਤੇ ਪਹੁੰਚਣ ਉਹਨਾਂ ਨੂੰ ਬਹੁਤ ਮਿਹਨਤ ਕਰਨੀ ਪੈਣੀ ਹੈ। ਉਹ ਸੜਦੇ ਆ ਮੇਰੇ ਤੋਂ, ਗੱਲ ਇਹ ਹੈ।
ਤੁਹਾਨੂੰ ਕਮੈਂਟਾਂ ਦੇ ਵਿੱਚ ਅ, ਕਈ ਲੋਕ ਸਲਾਹਾਂ ਵੀ ਦਿੰਦੇ ਆ ਕਿ ਤਾਂ ਆਪਣੇ ਆਪ ਨੂੰ ਥੋੜਾ ਚੇਂਜ ਕੀਤਾ ਜਾਵੇ। ਤੁਸੀਂ ਆਪਣੇ ਆਪ ਨੂੰ ਅ, ਅ, ਜਿਹੜਾ ਤੋਂ ਪਿੱਛੇ ਰਹਿ ਜਾਂਦੇ ਹੋ, ਆਪਣੇ ਆਪ ਨੂੰ ਚੇਂਜ ਨਹੀਂ ਕਰ ਰਹੇ ਸਰ, ਉਹਦੇ ਬਾਰੇ ਕੀ ਕਹੋ?
ਚੇਂਜ ਉਹ ਉਹ ਆਪਣੇ ਆਪ ਨੂੰ ਚੇਂਜ ਕਰ ਲੈਣ ਜਿਹੜੇ ਮੈਨੂੰ ਕਹਿੰਦੇ ਆ। ਕਹਿੰਦੇ रास्ता दिखाने वाला मंजिल का खिलाड़ी होता है। जो रास्ता जाने, जो जिस रास्ते जाता है वो खिलाड़ी नहीं होता, जो रास्ता बताता है वो खिलाड़ी होता है। ਸਾਰੇ ਰਸਤੇ ਪਤਾ ਹੁੰਦੇ ਉਹਨਾਂ ਨੂੰ।
ਨੀਟੂ ਜੀ, ਇੰਨੀਆਂ ਵੱਡੀਆਂ ਵੱਡੀਆਂ ਪਾਰਟੀਆਂ ਇੱਕ ਦੂਜੇ ਨਾਲ ਗਠਬੰਧਨ ਕਰ ਰਹੀਆਂ, ਕਿ ਤੁਹਾਨੂੰ ਕਿਸੇ ਨੇ ਨਹੀਂ ਗਠਬੰਧਨ ਬਾਰੇ ਅ, ਨਿਯੋਤਾ ਦਿੱਤਾ ਜਾਂ?
ਬੜੇ ਬੜੇ ਰੋਜ਼ ਹੀ ਆਉਂਦੀਆਂ ਪਾਰਟੀਆਂ, ਰੋਜ਼ ਜਾਂਦੀਆਂ, ਪਰ ਮੈਂ ਵਿਕਣ ਵਾਲਾ ਬੰਦਾ ਨਹੀਂ ਹੈਗਾ। ਮੇਰਾ ਕੋਈ ਜ਼ਮੀਰ ਆ, ਮੇਰਾ ਕੋਈ ਸਟੈਂਡ ਆ। ਜੇ ਸਾਈਕਲ ਦਾ ਇੱਕ ਸਟੈਂਡ ਹੋ ਸਕਦਾ ਤੇ ਨੀਟੂ ਸ਼ਟਰਾਂ ਵਾਲੇ ਦਾ ਵੀ ਇੱਕ ਸਟੈਂਡ ਹੈ।
ਤੁਸੀਂ ਇਸ ਗਰਮੀ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਪਰ ਦੇਖੋ ਜੀ, ਵੋਟਰ ਦੱਸਣ, ਫੈਸਲਾ ਕਰਨਗੇ। ਜੇ ਵੋਟ ਮੈਨੂੰ ਚੰਗੀ ਵੋਟ ਪਾ ਦੇਣਗੇ ਤੇ ਉਹਨਾਂ ਵਾਸਤੇ ਗਰਮੀ 'ਚ ਮਰ ਰਿਹਾ ਮੈਂ।
ਨੀਟੂ ਜੀ, ਇੱਕ ਆਖਰੀ ਸਵਾਲ ਕਿ ਪਿਛਲੀਆਂ ਸਰਕਾਰਾਂ ਨਾਲੋਂ ਢਾਈ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਵਿੱਚ ਲੋਕੀ ਕਹਿ ਰਹੇ ਆ ਭ੍ਰਸ਼ਟਾਚਾਰੀ ਦਸ ਗੁਣਾ ਜ਼ਿਆਦਾ ਵੱਧ ਗਈ ਹੈ, ਉਹਦੇ ਬਾਰੇ ਕੀ?
ਇਹ ਤੇ ਕੋਈ ਸ਼ੱਕ ਵਾਲੀ ਗੱਲ ਨਹੀਂ ਤੇ ਬਾਕੀ ਇਹ ਹੈ ਕਿ ਸਾਨੂੰ ਇੱਕ ਵਾਰੀ ਮੌਕਾ ਮਿਲਣਾ ਚਾਹੀਦਾ ਫਿਰ।
ਕਿੰਨੀਆਂ ਚੋਣਾਂ ਨੂੰ ਲੈ ਕੇ ਤੁਸੀਂ ਜਿੱਤ ਹਾਸਲ ਕਰੋਗੇ ਅੱਜ?
ਮੈਂ ਦੇਖੋ ਜੀ, ਇੱਕ ਵਾਰੀ ਤਾਂ ਤੁਸੀਂ ਮੈਨੂੰ ਜਿਤਾ ਦਿਓ। ਮੈਂ ਕਹਿੰਦਾ ਕਿ ਇੱਕ ਵਾਰ ਜਿੱਤੂੰਗਾ, ਦੂਜੇ ਦਿਨ ਤੁਹਾਡੇ ਜਨਤਾ ਦੇ ਮੁੱਲ ਮੋੜੂੰਗਾ। ਜਲੰਧਰ ਸ਼ਹਿਰ ਦੇ ਨਹੀਂ, ਪੂਰੇ ਪੰਜਾਬ ਦੇ ਮੁੱਲ ਮੋੜੂੰਗਾ।
ਕੀ ਮੈਨੀਫੈਸਟੋ ਕੀ ਤੁਹਾਡਾ?
ਇਹ ਨਹੀਂ ਦੱਸਾਂਗੇ।
ਨੀਟੂ ਜੀ, ਐਸਾ ਨਹੀਂ ਤਾਂ ਨਹੀਂ ਹੋਊਗਾ ਫੇਰ ਦੁਬਾਰਾ ਕੱਪੜੇ ਪਾੜਨ ਦੀ ਨੌਬਤ ਤਾਂ ਨਹੀਂ ਆਊਗੀ?
ਨਹੀਂ ਆਏਗੀ।
ਘਰੋਂ ਬਾਹਰ ਨਿਕਲਣ ਦੀ, ਰਹਿਣ ਦੀ, ਭੁੱਖ ਹੜਤਾਲ ਦੀ?
ਕੋਈ ਚੱਕਰ ਨਹੀਂ। ਦੇਖੋ, ਦੇਖੀ ਜਾਏਗੀ।
ਇਹ ਸਵਾਲਾਂ ਤੋਂ ਭੱਜੋ ਨਾ ਤੁਸੀਂ।
ਨਹੀਂ, ਮੈਂ ਤਾਂ ਕਿਹਾ ਦੇਖੀ ਜਾਊਗੀ, ਅਸੀਂ ਡਟ ਕੇ ਮੁਕਾਬਲਾ ਕਰ ਰਹੇ ਹਾਂ।
ਨੀਟੂ ਜੀ, ਜਿਹੜੀ ਤੁਸੀਂ ਐਨਕ ਪਾਈ ਹੈ, ਨਵੀਂ ਪਾਈ ਹੈ?
ਇਹ ਗਿਫਟ ਕੀਤੀ ਗਏ।
ਗਿਫਟ ਕੀਤੀ ਹੈ।
ਤੇ ਸੂਟ?
ਸੂਟ ਵੀ ਗਿਫਟ ਕੀਤਾ ਗਿਆ।
ਸੂਟ ਇਹ ਪੁਰਾਣੇ ਸਾਲ ਦਾ ਲੱਗ ਰਿਹਾ ਹੈ।
ਤੇ ਗਰਮੀ?
ਗਰਮੀ ਰੱਬ ਦੀ ਹੈ।
ਫੰਡ ਆ ਰਿਹਾ ਕਿਸੇ ਪਾਸੋਂ ਜਿਹੜੇ ਤੁਹਾਡੇ ਮਤਲਬ ਕਿ ਜਿਹੜੇ ਚ ਚਾਹਤੇ ਹੈਗੇ ਆ ਤੁਹਾਨੂੰ ਪਿਆਰ ਕਰਨ ਵਾਲੇ?
ਫੰਡ ਕਿਸੇ ਨੇ ਦਿੱਤਾ? ਫੰਡ ਫੰਡ ਕਿਸੇ ਨੇ ਤਾਂ ਹੁਣ ਤੁਸੀਂ ਦੇਣਾ ਸਾਨੂੰ ਫੰਡ।
ਅੱਛਾ ਜੀ।
ਨਹੀਂ ਦੇਣਾ।
ਕਿਉਂਕਿ ਨੀਟੂ ਜੀ, ਅੱਤ ਦੀ ਗਰਮੀ ਪੈ ਰਹੀ ਹੈ, ਤੁਸੀਂ ਮੋਟਰਸਾਈਕਲ ਤੇ ਆਪਣਾ ਪ੍ਰਚਾਰ ਕਰ ਰਹੇ ਹੋ।
ਕੋਈ ਨਹੀਂ ਹੋਣਾ ਮੇਰੇ ਨਹੀਂ ਨਾ, ਤੁਸੀਂ ਕਿਸੇ ਕੋਲ ਮੰਗ ਲਓ ਫਿਰ।
ਹਾਂਜੀ,
ਇਹ ਮੋਟਰਸਾਈਕਲ ਤੁਹਾਡਾ ਆਪਣਾ ਹੈ ਜੀ?
ਇਹ ਕਿਰਾਏ ਤੇ ਲਿਆ ਜੀ।
ਇਹ ਵੀ ਕਿਰਾਏ ਤੇ ਆ? ਅੱਛਾ ਜੀ।
ਮੁਕਾਬਲਾ ਕਿਹਦੇ ਨਾਲ ਹੈ ਤੁਹਾਡਾ?
ਤੁਹਾਡੇ ਨਾਲ।
ਚਲੋ ਇੱਕ ਗਾਣਾ ਸੁਣਾ ਦਿਓ ਸਾਨੂੰ, ਚੋਣਾਂ ਨੂੰ ਲੈ ਕੇ ਚੋਣਾਂ ਨੂੰ ਲੈ ਕੇ ਇੱਕ ਜਨਤਾ ਨੂੰ ਗਾਣਾ ਸੁਣਾ ਦਿਓ।
ਤਹਿਸ ਮਹਿਸ ਸਭ ਹੋ ਗਏ, ਅੱਡੇ ਬਣ ਗਏ ਬਾਰਡਰ ਤੇ। ਉਹ ਪੀਜ਼ਿਆਂ ਵਾਂਗੂ ਚਿੱਟਾ ਅੱਜ ਕੱਲ ਮਿਲਦਾ ਆਰਡਰ ਤੇ। ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ ਨਸ਼ੇ ਹਥਿਆਰੇ ਤੋਂ। ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ। ਵੇਖ ਭਗਤ ਸਿੰਘ ਆ ਕੇ ਕਹਿੰਦੇ ਕਿਲੇ ਉਮੀਦਾਂ ਦੇ, ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ। ਹੁਣ ਤਾਂ ਜ਼ਿੰਦਗੀ ਹੋ ਗਈ ਏ ਮਿੱਤਰਾ ਸੋਡੇ ਖਾਰੇ ਤੋਂ। ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ। ਵੇਖ ਭਗਤ ਸਿੰਘ ਆ ਕੇ।
ਪ੍ਰਸ਼ਾਸਨ ਵੱਲੋਂ।
ਨੀਟੂ ਜੀ, ਇੱਕ ਤੁਹਾਡੀ ਸਿਸਟਰ ਨਾਲ ਵਿਵਾਦ ਹੋ ਗਿਆ ਸੀਗਾ, ਉਹ ਸ਼ਾਂਤ ਹੋ ਗਿਆ ਹੁਣ ਕਿ ਨਹੀਂ?
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।